ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਵਰਕ ਵਾਲੇ ਸੂਟ ਰਹਿਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਲਿਓ ਜੀ। ਜੇ ਤੁਸੀਂ ਐਦਾਂ ਦੇ ਡਿਜ਼ਾਈਨ ਬਾਂਦਨੀ ਪ੍ਰਿੰਟ ਪਸ਼ਮੀਨੇ ਤੇ ਜਾਂ ਖਾਦੀ ਸਿਲਕ ਪਸ਼ਮੀਨੇ ਤੇ ਸੂਟ ਕਰਵਾਉਣੇ ਨੇ ਤਾਂ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜੀ ਆਪਣੇ ਸੂਟ ਬੁੱਕ ਕਰ ਲਓ ਤਾਂ ਕਿ ਤੁਹਾਨੂੰ ਟਾਈਮ ਸਿਰ ਸੂਟ ਮਿਲ ਜਾਣ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਪਹਿਲਾ ਫੈਬਰਿਕ ਰਹੂਗਾ ਜੀ ਔਰਗੈਂਜਾ ਤੇ ਮਾਊਸ ਕਲਰ ਹੈ। ਮੈਂ ਤੁਹਾਨੂੰ ਇਹਦੀ ਪਿੱਕ ਲਾ ਦੂੰਗੀ ਨਾਲ ਵੀ ਕਿਵੇਂ ਲੱਗੂਗਾ ਬਣਿਆ ਹੋਇਆ। ਮਾਊਸ ਕਲਰ ਹੈ, ਪਿਓਰ ਔਰਗੈਂਜਾ ਦੀ ਸ਼ਰਟ, ਪੂਰਾ ਆਲ ਓਵਰ ਸੂਟ ਰਹੂਗਾ ਜੀ। ਇਹ ਵਾਲਾ ਕੰਮ ਰਹੂਗਾ ਜੀ ਇਹਦਾ ਗਲੇ ਤੇ, ਮਸ਼ੀਨ ਵਰਕ ਦਾ ਸੂਟ ਹੈ ਇਹ। ਇਹਨੂੰ ਤੁਸੀਂ ਜੇ ਪਸ਼ਮੀਨੇ ਤੇ ਕਰਵਾਓਗੇ ਨਾ, ਬਹੁਤ ਸੋਹਣਾ ਵਰਕ ਹੋਊਗਾ। ਦੇਖੋ ਕੰਮ ਦੇਖੋ, ਪੂਰਾ ਸਾਫ ਸੁਥਰਾ ਮਿਲੂਗਾ ਜੀ। ਇੱਕ ਜਰੀ ਦਾ ਤੇ ਮਹਿਰੂਨ ਕਲਰ ਲਾ ਕੇ ਇੱਧਰ ਵੀ ਗ੍ਰੀਨ ਪੱਤੀ, ਫਲਾਵਰ ਸਾਰਾ ਓਕੇ ਕਰਿਆ ਹੋਇਆ ਜੀ। ਇਸ ਤਰ੍ਹਾਂ ਦੋ ਪੈਨਲ ਪੈਣਗੇ ਜੀ। ਜੇ ਤੁਸੀਂ ਪੈਨਲਾਂ ਦੇ ਵਿੱਚ ਹਲਕੀ ਫੁਲਕੀ ਬੂਟੀ ਪਵਾਉਣੀ ਚਾਹੁੰਦੇ ਹੋ ਜਾਂ ਘੇਰ ਤੇ ਵੀ ਇਦਾਂ ਇੱਧਰ ਵਿਚਾਲੇ ਸੈਂਟਰ 'ਚ ਫਲਾਵਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਵਾ ਸਕਦੇ ਹੋ, ਪਰ ਇਹ ਇਦਾਂ ਹੀ ਆਪਣਾ ਸੂਟ ਬੁੱਕ ਹੋਇਆ ਜੀ, ਆਪਾਂ ਨੇ ਇਦਾਂ ਹੀ ਕੀਤਾ। ਇਹੀ ਚੀਜ਼ ਜੀ, ਇਹ ਦੋ ਲਾਈਨਾਂ ਬਣ ਲਈਆਂ ਤੁਹਾਨੂੰ ਸਲਵਾਰ ਦੀ ਬਾਜੂ ਤੇ, ਸਲਵਾਰ ਦੀ ਮੂਰੀ ਤੇ ਦੇਖੋ ਜੀ ਪੌਂਚੇ ਤੇ ਇਹੀ ਵਰਕ ਤੁਹਾਨੂੰ ਸਲਵਾਰ ਦੇ ਜਿਹੜਾ ਹੈਗਾ ਜੀ, ਸੌਰੀ, ਬਾਂਹ ਦੇ ਮੂਰੀ ਤੇ, ਬਾਂਹ ਦੇ ਬਾਜੂ ਤੇ ਰਹੂਗਾ ਜੀ। ਦੇਖੋ, ਇਹੀ ਵਰਕ ਤੁਹਾਨੂੰ ਬਾਂਹ ਤੇ ਮਿਲੂਗਾ ਜੀ, ਸੇਮ ਵਰਕ ਤੁਹਾਨੂੰ ਸਲਵਾਰ ਦੀ ਮੂਰੀ ਤੇ ਮਿਲੂਗਾ ਜੀ। ਇਸ ਤਰ੍ਹਾਂ ਜਿਹੜਾ ਹੈਗਾ ਗਲੇ ਦਾ ਕੰਮ ਹੈ, ਦੋ ਪੈਨਲ ਜਾਂਦੇ ਨੇ। ਜੇ ਤੁਸੀਂ ਇਹਨੂੰ ਪਸ਼ਮੀਨੇ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਔਰਗੈਂਜਾ ਲਾਈਨਿੰਗ ਤੇ ਕਰਵਾਉਣਾ ਜੀ ਉਹ ਤੇ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਫੈਬਰਿਕ ਤੇ ਕਰਵਾਉਣਾ, ਬਹੁਤ ਸੋਹਣਾ ਵਰਕ ਆਊਗਾ ਜੀ। ਬਿਲਕੁਲ ਨਾਰਮਲ ਜਿਹੀ ਚੀਜ਼ ਆ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਵਿਦ ਦੁਪੱਟਾ ਪੈਂਤੀ ਸੌ ਰੁਪਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ ਜੀ। ਲਓ ਜੀ, ਇਸ ਤੋਂ ਬਾਅਦ ਅਗਲਾ ਆ ਗਿਆ ਜੀ ਜਫੀਰਾ ਦਾ। ਇਸ ਤੋਂ ਬਾਅਦ ਅਗਲਾ ਆ ਗਿਆ ਜੀ ਮਹਿੰਦੀ ਕਲਰ ਹੈ ਜਫੀਰਾ ਸਿਲਕ ਦਾ। ਇਹ ਤੁਸੀਂ ਮੈਥੋਂ ਪਤਾ ਕਰ ਲਿਓ, ਇਹ ਸੂਟ ਸਾਡੇ ਕੋਲੇ ਖਤਮ ਨੇ ਜੀ। ਲਓ ਜੀ, ਇਹਦੇ ਵਿੱਚ ਕਲਰ ਰਾਣੀ ਕਲਰ ਮਿਲ ਜੂਗਾ ਤੁਹਾਨੂੰ। ਇਹ ਤੇ ਆਪਾਂ ਨੇ ਸਲਵਾਰ ਦੀ ਮਹਿੰਦੀ ਕਲਰ ਦੀ ਪੈਚ ਲਾ ਕੇ ਇਸ ਤਰ੍ਹਾਂ ਘੇਰੇ ਤੇ ਕੰਮ ਕੀਤਾ। ਦੇਖੋ, ਲਓ ਜੀ, ਇਸ ਵਾ ਇਸ ਤਰ੍ਹਾਂ ਦਾ ਬਾਜੂ ਤੇ ਕੰਮ ਰਹੂਗਾ। ਸਲਵਾਰ ਤੇ ਇਹਦੇ ਨਹੀਂ ਕੰਮ ਹੈਗਾ ਜੀ। ਜੇ ਤੁਸੀਂ ਸਲਵਾਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਚੀਜ਼ ਹੈ। ਜਫੀਰਾ ਸਾਡੇ ਕੋਲੇ ਜਿਹੜੀ ਹੋਊਗੀ ਜੀ, ਸੌਫਟ ਵਾਲੀ ਹੋਊਗੀ। ਇਹ ਨਹੀਂ ਹੈਗਾ ਆਪਾਂ ਖੀਨ ਖਾਬ ਦੇ ਸੂਟਾਂ ਨੂੰ ਹਨਾ ਜਫੀਰਾ ਕਹਿ ਕੇ ਸੇਲ ਕਰ ਦਈਏ। ਮਹਿੰਦੀ ਕਲਰ ਦੀ ਸਲਵਾਰ ਹੈ। ਇਹਦਾ ਤੁਸੀਂ ਸਾਤੋਂ ਕਲਰ ਪੁੱਛ ਲਿਓ ਜੀ। ਦੇਖੋ ਜੀ, ਨਹੀਂ ਕਹਿੰਦੇ ਨੇ ਵੀ ਜਫੀਰਾ ਹਾਰਡ ਹੈ, ਬਿਲਕੁਲ ਸੌਫਟ ਹੈ। ਲਓ ਜੀ, ਇਹਦੇ ਵਿੱਚ ਰਾਣੀ ਕਲਰ ਦੇ ਵੀ ਆਪਣੇ ਕੋਲੇ ਦੋ ਹੀ ਸੂਟ ਰਹਿ ਗਏ, ਸਾਰੇ ਸੂਟ ਆਪਣੇ ਸੇਲ ਹੋ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹਨੂੰ ਤੁਸੀਂ ਬੁੱਕ ਕਰ ਲਿਓ। ਇਹ ਤੁਸੀਂ ਜੇ ਲਾਓਗੇ ਜੀ ਬਿਨਾਂ ਵਰਕ ਤੋਂ ਤਾਂ ਤੁਹਾਨੂੰ ਪਊਗਾ ਜੀ ਇਹ ਬਾਈ ਸੌ ਦਾ ਸੂਟ। ਜੇ ਤੁਸੀਂ ਇਹਨੂੰ ਵਰਕ ਨਾਲ ਲਾਓਗੇ ਤਾਂ ਤੁਹਾਨੂੰ ਪਏਗਾ ਜੀ ਤਿੰਨ ਹਜ਼ਾਰ ਦਾ। ਲਓ ਜੀ, ਦੁਪੱਟਾ ਇਹਦੇ ਵਿੱਚ ਜੇ ਟਾਈ ਡਾਈ ਕਰਾਓਗੇ ਜੀ ਤਾਂ ਤੁਸੀਂ ਦੁਪੱਟੇ ਦਾ ਹਜ਼ਾਰ ਰੁਪਏ ਐਡ ਕਰ ਲਿਆ ਕਰੋ। ਕੋਈ ਵੀ ਫੈਬਰਿਕ ਦਾ ਦੁਪੱਟਾ ਲਵਾ ਲਓ, ਕਮਲ ਚਨੂਨ ਤੇ ਪਿਓਰ ਔਰਗੈਂਜਾ ਨੂੰ ਛੱਡ ਕੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਇਦਾਂ ਦੇ ਕਲਰ, ਇਹਦੇ ਵਿੱਚ ਕਲਰ ਜਫੀਰਾ ਚ ਵਾਧੂ ਨੇ ਜੀ, ਤੁਸੀਂ ਮੇਰੇ ਤੋਂ ਪਿਕ ਲੈ ਲਓ, ਪਰ ਇਸ ਟਾਈਮ ਆਪਣੇ ਕੋਲ ਨਹੀਂ ਹੈਗੇ, ਸਾਰੇ ਖਤਮ ਹੋ ਗਏ, ਟਾਈਮ ਹੀ ਨਹੀਂ ਲੱਗਦਾ, ਹੋਰ ਹੀ ਸੂਟ ਨਹੀਂ ਲੋਟ ਆ ਰਹੇ ਜੀ। ਲਓ ਜੀ, ਅਗਲਾ ਆ ਗਿਆ ਟਾਈਗਰ ਪ੍ਰਿੰਟ। ਇਹਦੇ ਵਿੱਚ ਤੁਹਾਨੂੰ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਇਹ ਬਲੈਕ ਕਲਰ ਨਹੀਂ ਮਿਲੂਗਾ ਹੁਣ, ਇਹ ਖਤਮ ਨੇ। ਇਸ ਤਰ੍ਹਾਂ ਆਪਾਂ ਇਹਦੀ ਸ਼ਰਟ ਤੇ ਜਿਹੜਾ ਵਰਕ ਕੀਤਾ ਜੀ, ਦੇਖੋ ਪੈਚ ਲਾ ਕੇ ਸਲਵਾਰ ਨਾਲ ਦਾ। ਲਓ ਜੀ, ਇਹ ਵਾਲਾ ਵਰਕ ਰਹੂਗਾ ਜੀ। ਦੇਖੋ ਜੇ ਤੁਹਾਨੂੰ ਪਸੰਦ ਹੈ, ਸਾਰੇ ਇੱਧਰ ਕੱਟ ਵਰਕ ਰਹੂਗਾ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਸਾਰੇ ਉਹਦੇ ਫਰੰਟ ਤੇ ਕੱਟ ਵਰਕ ਰਹੂਗਾ। ਜੇ ਤੁਸੀਂ ਬੈਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਇਹਦੇ ਆਪਾਂ ਬੈਕ ਤੇ ਨਹੀਂ ਕੀਤਾ ਜੀ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਘੇਰ ਦਾ ਕੰਮ ਹੋਇਆ ਹੈ ਤੇ ਇਸ ਤਰ੍ਹਾਂ ਦਾ ਕੰਮ ਹੀ ਤੁਹਾਨੂੰ ਬਾਜੂ ਤੇ ਮਿਲੂਗਾ। ਇਹ ਤੁਸੀਂ ਚਾਹੇ ਕਿਸੇ ਹੋਰ ਪ੍ਰਿੰਟ ਤੇ ਵੀ ਕਰਵਾ ਸਕਦੇ ਹੋ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਇਹੀ ਸੇਮ ਡਿਜ਼ਾਈਨ ਤੁਹਾਨੂੰ ਇਹਦੀ ਸਲਵਾਰ ਤੇ ਮਿਲੂਗਾ ਜੀ। ਲਓ ਜੀ, ਦੇਖੋ, ਇੱਕ ਤੁਸੀਂ ਪਲੀਜ਼ ਜਦੋਂ ਨਾਪ ਸੈਂਡ ਕਰਦੇ ਹੋ ਜੀ, ਸਾਨੂੰ ਸਲਵਾਰ ਜ਼ਰੂਰ ਇਹ ਲਿਖਿਆ ਕਰੋ ਨਾਲ ਵੀ ਸਟ੍ਰੇਟ ਬਣਾਉਣੀ ਹੈ ਜਾਂ ਗੋਡੇ ਪਾ ਕੇ ਬਣਾਉਣੀ ਹੈ, ਫਿਰ ਸਾਨੂੰ ਪਤਾ ਲੱਗ ਜਾਂਦਾ। ਫਿਰ ਬਾਹਲੀ ਕਨਫਿਊਜ਼ਨ ਹੁੰਦੀ ਹੈ ਇਹ ਕਾਰੀਗਰ ਕੋਲੇ ਸਾਨੂੰ। ਉੱਥੇ ਟਾਈਮ ਤੇ ਤੁਸੀਂ ਫੋਨ ਨਹੀਂ ਚੱਕਦੇ ਜੀ, ਫਿਰ ਅਸੀਂ ਮਸਾਂ ਟਾਈਮ ਚੋਂ ਟਾਈਮ ਕੱਢ ਕੇ ਹਨਾ ਕਾਰੀਗਰ ਕੋਲੇ ਜਾਣਾ ਹੁੰਦਾ, ਫਿਰ ਔਖਾ ਹੋ ਜਾਂਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ ਜੀ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਇੱਕ ਤੁਹਾਨੂੰ ਮਹਿਰੂਨ ਕਲਰ ਮਿਲੂਗਾ ਜੀ, ਦੂਸਰਾ ਮਿਲੂਗਾ ਜੀ ਇਹਦਾ ਮੋਰ ਪੰਖੀ। ਇਹਦੇ ਵਿੱਚ ਇਸੇ ਫੈਬਰਿਕ ਦੇ ਵਿੱਚ ਸੇਮ ਤੁਹਾਨੂੰ ਜਿਹੜਾ ਹੈਗਾ ਇਹ ਵਾਲਾ ਮਹਿਰੂਨ ਕਲਰ ਮਿਲੂਗਾ। ਅਗਲਾ ਆ ਗਿਆ ਜੀ ਇਹਦਾ ਮੋਰ ਪੰਖੀ। ਦੇਖੋ, ਜੇ ਤੁਸੀਂ ਇਹ ਐਦਾਂ ਹੀ ਸੂਟ ਲੈਣਾ, ਮੈਚਿੰਗ ਸੂਟ ਤੁਹਾਨੂੰ ਪਊਗਾ ਜੀ ਇਹ ਪੱਚੀ ਸੌ ਦਾ। ਸੌਰੀ, ਮੈਚਿੰਗ ਸੂਟ ਨਹੀਂ, ਆਲ ਓਵਰ ਸੂਟ ਪਊਗਾ ਪੱਚੀ ਸੌ ਦਾ, ਮੈਚਿੰਗ ਸੂਟ ਤੁਹਾਨੂੰ ਪਊਗਾ ਜੀ ਇਹ ਦੋ ਹਜ਼ਾਰ ਰੁਪਏ ਦੇ ਵਿੱਚ। ਜੇ ਤੁਸੀਂ ਵਰਕ ਕਰਵਾਓਗੇ ਜੀ ਤਾਂ ਵਰਕ ਦੇ ਹਿਸਾਬ ਨਾਲ ਤੁਹਾਨੂੰ, ਜਿਵੇਂ ਜੇ ਤੁਸੀਂ ਇਦਾਂ ਦਾ ਵਰਕ ਕਰਾਓਗੇ, ਇਸੇ ਵਰਕ ਦੇ ਨਾਲ ਤੁਹਾਨੂੰ ਇਹ ਸੂਟ ਪੈਂਤੀ ਸੌ ਦੇ ਵਿੱਚ ਪੈ ਜਾਊਗਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਦੋ ਹੀ ਕਲਰ ਨੇ ਆਪਣੇ ਕੋਲੇ ਮੇਰੀਆਂ ਭੈਣਾਂ, ਜਲਦੀ ਜਲਦੀ ਸੂਟ ਬੁੱਕ ਕਰ ਲਿਓ।
ਲਓ ਜੀ, ਅਗਲਾ ਕਲਰ ਆ ਗਿਆ ਔਰਗੈਂਜਾ ਤੇ। ਇਹ ਆਪਣੇ ਕੋਲੇ ਸਿੰਗਲ ਸੂਟ ਹੈ, ਇਹ ਰੈਡੀ ਹੈ। ਜੇ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਔਰਗੈਂਜਾ ਬਾਨਨੀ ਔਰਗੈਂਜਾ ਦਾ ਸੂਟ ਰਹੂਗਾ ਜੀ। ਦੇਖੋ ਜੀ, ਇਸ ਤਰ੍ਹਾਂ ਗਲੇ ਤੇ ਕੰਮ ਹੋਇਆ ਹੈ ਇਹਦਾ, ਬਹੁਤ ਸੋਹਣਾ ਲਾਈਟ ਪੀਚ ਜਿਹਾ ਇਹਦੇ ਨਾਲ ਆਪਾਂ ਨੇ ਕੰਬੀਨੇਸ਼ਨ ਰੱਖਿਆ। ਇਸ ਤਰ੍ਹਾਂ ਪੈਨਲ ਜਾਣਗੇ ਜੀ ਉਸੇ ਗਲੇ ਦਾ, ਉਹਦਾ ਥੋੜਾ ਜਿਹਾ ਗਲੇ ਦਾ ਫਰਕ ਹੈ, ਉਹ 'ਚ ਮਹਿਰੂਨ ਕਲਰ ਕਰਕੇ ਤੇ ਡਿਜ਼ਾਈਨ ਦਾ ਵੀ ਫਰਕ ਹੈ। ਇਹ ਕੰਮ ਹੋਇਆ ਹੋਇਆ ਜੀ ਆਰੀ ਦਾ, ਇਹ ਮਸ਼ੀਨ ਵਰਕ ਦਾ ਨਹੀਂ ਹੈਗਾ, ਇਹ ਆਰੀ ਵਰਕ ਦਾ ਸੂਟ ਰਹੇਗਾ ਜੀ। ਲਓ ਜੀ, ਇਹਦੇ ਤੁਹਾਨੂੰ ਬਾਜੂ ਤੇ ਵੀ ਦੋ ਲਾਈਨਾਂ ਮਿਲਣਗੀਆਂ ਤੇ ਇਸ ਇਸ ਤਰ੍ਹਾਂ ਸਲਵਾਰ ਤੇ ਵੀ ਇਹ ਵਾਲਾ ਕੰਮ ਮਿਲੂਗਾ। ਸਟੇਟ ਸਲਵਾਰ ਇਹ ਰੈਡੀ ਹੋਈ ਹੋਈ ਹੈ ਜੀ, ਹੁਣ ਤੁਸੀਂ ਦੇਖ ਲਿਓ ਜੇ ਤੁਹਾਨੂੰ ਪਸੰਦ ਹੈ। ਇਸ ਤਰ੍ਹਾਂ ਦੀ ਇਹਦੀ ਜਿਹੜੀ ਹੈਗੀ ਹੈ ਦੁਪੱਟੇ ਨੂੰ ਆਪਾਂ ਨੇ ਔਰਗੈਂਜਾ ਦਾ ਦੁਪੱਟਾ ਡਾਈ ਕਰਾ ਕੇ ਜਿਹੜਾ ਪੀਚ ਕਲਰ ਦਾ ਵਰਕ ਹੋਇਆ ਹੋਇਆ ਜੀ, ਨਾਲ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੈ। ਇਹ ਜਿਹਨੂੰ ਜਲਦੀ ਚਾਹੀਦਾ ਜੀ ਮੇਰੀਆਂ ਭੈਣਾਂ, ਸੂਟ ਬੁੱਕ ਕਰ ਲਿਓ, ਇਹ ਆਪਣੇ ਕੋਲੇ ਐਕਸਟਰਾ ਸੂਟ ਰੈਡੀ ਹੋਇਆ ਪਿਆ। ਤੇ ਇਹ ਤੁਸੀਂ ਕੱਲ ਨੂੰ ਹੀ ਆਪਣੀ ਪੇਮੈਂਟ ਕਰਕੇ ਆਪਣਾ ਪਾਰਸਲ ਲਗਵਾ ਸਕਦੇ ਹੋ। ਲਓ ਜੀ, ਇਹ ਸੂਟ ਤੁਹਾਨੂੰ ਵਿਦ ਦੁਪੱਟਾ ਪਏਗਾ ਜੀ ਚਾਰ ਹਜ਼ਾਰ ਰੁਪਏ ਦੇ ਵਿੱਚ। ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਦੋ ਸੂਟ ਰੈਡੀ ਸਿਲਕ ਪਸ਼ਮੀਨੇ ਦੇ ਨੇ। ਸਾਰਾ ਸਿਲਕ ਪਸ਼ਮੀਨਾ ਵਰਕ ਵਾਲਾ ਜਦੋਂ ਵੀ ਆਉਂਦਾ ਨਾਲ ਦੀ ਨਾਲ ਖਤਮ। ਲਓ ਜੀ, ਮਸ਼ੀਨ ਵਰਕ ਦਾ ਇਹ ਕੰਮ ਹੋਊਗਾ। ਇਹਦਾ ਘੇਰਾ ਤੁਸੀਂ ਬਾਈ ਤੋਂ ਪੱਚੀ ਇੰਚ ਤੱਕ ਆਰਾਮ ਨਾਲ ਰੱਖ ਸਕਦੇ ਹੋ। ਗਲਾ ਇਹਦਾ ਇਸ ਤਰ੍ਹਾਂ ਦਾ ਬਣਿਆ ਹੋਇਆ। ਲਓ ਜੀ, ਉੱਪਰ ਤੱਕ ਮੋਢੇ ਦੇ ਸੀਨ ਤੱਕ ਜਿਹੜੀ ਹੈਗੀ ਹੈ ਜੀ ਇਹ ਬੇਲ ਜਾਊਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਬੁੱਕ 'ਤੇ ਇਹ ਆਪਣੇ ਕੋਲੇ ਸੂਟ ਰੈਡੀ ਹੈ ਜੀ, ਜਿਹਨੇ ਜਲਦੀ ਚਾਹੀਦੇ ਨੇ ਤਾਂ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦਾ ਕੰਮ ਤੁਹਾਨੂੰ ਫੁੱਲ ਹੈਵੀ ਬਾਜੂ ਤੇ ਮਿਲੂਗਾ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਪੰਜਾਹ ਰੁਪਏ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਪੱਚੀ ਸੌ ਪੰਜਾਹ ਰੁਪਏ ਵਿਦ ਵਰਕ ਦੇ ਨਾਲ, ਵਿਦਆਊਟ ਦੁਪੱਟਾ। ਅਗਲਾ ਆਊਗਾ ਜੀ ਇਹਦਾ, ਦੋ ਹੀ ਸੂਟ ਆਪਣੇ ਕੋਲੇ ਰੈਡੀ ਨੇ, ਬਾਕੀ ਤਾਂ ਸਾਰੇ ਨਾਲ ਦੀ ਨਾਲ ਜਾਈ ਜਾਂਦੇ ਨੇ। ਬੁੱਕ ਵਾਲੀ ਨਹੀਂ ਰੈਡੀ ਹੋ ਰਹੇ ਜੀ, ਐਕਸਟਰਾ ਕਿੱਥੋਂ ਕਰਾ ਲਾਂਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਸਿਲਕ ਪਸ਼ਮੀਨੇ ਦੀ ਫੈਬਰਿਕ ਰਹੂਗੀ ਪਹਿਲਾਂ ਵਾਲੇ ਸੂਟ ਦੀ ਵੀ। ਇਹ ਕੰਮ ਤੁਹਾਨੂੰ ਆਰੀ ਦਾ ਮਿਲੂਗਾ ਜੀ, ਇਸ ਤਰ੍ਹਾਂ ਦਾ ਲਾਈਟ ਪਰਪਲ ਗੋਲਡਨ, ਕਿੰਨੀ ਸੋਹਣੀ ਫਿਨਿਸ਼ਿੰਗ ਹੈ, ਸ਼ਾਈਨਿੰਗ ਦੇਖੋ ਜੀ ਪਸ਼ਮੀਨੇ ਦੇ ਵਿੱਚ। ਇਹਨੂੰ ਨਾ ਕਹਿੰਦੇ ਹੁੰਦੇ ਨੇ ਜਿੰਨਾ ਆਪਾਂ ਧੋਵਾਂਗੇ ਉਨਾ ਹੀ ਜ਼ਿਆਦਾ ਖਿੜੂਗਾ, ਉਹ ਫੈਬਰਿਕ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਇਹਦਾ ਘੇਰ ਤੁਸੀਂ ਇਹਦਾ ਵੀ ਬਾਈ ਤੋਂ ਪੱਚੀ ਇੰਚ ਰੱਖ ਸਕਦੇ ਹੋ। ਇਹ ਵਾਲਾ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ, ਸਲਵਾਰ ਤੇ ਕੰਮ ਇਹਦੇ ਨਹੀਂ ਹੈਗਾ ਜੀ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਸਲਵਾਰ ਤੇ ਕੰਮ ਤੁਹਾਨੂੰ ਕਰਵਾ ਦਾਂਗੇ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਏ ਆਰੀ ਵਰਕ ਦੇ ਨਾਲ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਕਰੇਪ ਦੇ ਉੱਪਰ ਦਿਖਾਉਂਦੇ ਹਾਂ, ਉਹ ਵੀ ਇਹ ਸੇਮ ਡਿਜ਼ਾਈਨ ਬਣਿਆ ਹੋਇਆ ਹੈ ਜਿਹੜਾ ਮੈਂ ਤੁਹਾਨੂੰ ਹੁਣ ਸਿਲਕ ਪਸ਼ਮੀਨੇ ਤੇ ਦਿਖਾਇਆ। ਇਹ ਰਾਇਲ ਬਲੂ ਕਲਰ ਤੇ ਬਣਿਆ ਜੀ, ਆਰੀ ਦਾ ਸੇਮ ਡਿਜ਼ਾਈਨ ਹੈ। ਦੇਖੋ, ਲਓ ਜੀ, ਕੰਮ ਦੇਖੋ ਨੇੜੇ ਤੋਂ, ਫਿਨਿਸ਼ਿੰਗ ਵੀਡੀਓ ਦੇ ਵਿੱਚ ਵੀ ਐਂ ਕੰਮ ਦਿਖਦਾ ਹੈ ਨਾ ਵੀ ਹਾਂ ਕੀਤਾ ਹੋਇਆ। ਇਸ ਤਰ੍ਹਾਂ ਦਾ ਘੇਰ ਰਹੂਗਾ। ਇਹ ਆਪਣਾ ਕਸਟਮਰ ਦਾ ਰੈਡੀ ਹੋਇਆ ਜੀ, ਜੇ ਤੁਸੀਂ ਇਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਇਹ ਅੱਸੀ ਗ੍ਰਾਮ ਕਰੇਪ ਤੇ ਹੋਇਆ ਹੋਇਆ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ ਜੀ। ਅਗਲਾ ਆਊਗਾ ਜੀ ਇਹਨਾਂ ਦਾ ਪਰਪਲ ਸੂਟ। ਇਹ ਵੀ ਆਰੀ ਵਰਕ ਦਾ ਹੋਇਆ ਹੋਇਆ, ਦੇਖੋ ਜੀ। ਲਓ ਜੀ, ਇਹਦੇ ਵੀ ਇਸ ਤਰ੍ਹਾਂ ਜਰੀ ਦੇ ਨਾਲ ਪੈਨਲ ਜਾਣਗੇ। ਅੱਸੀ ਗ੍ਰਾਮ ਕਰੇਪ ਤੇ ਇਹ ਫੈਬਰਿਕ ਰਹੂਗੀ। ਥੋੜਾ ਜਿਹਾ ਇਹ ਵੀਡੀਓ 'ਚ ਰੰਗ ਚੇਂਜ ਹੋ ਗਿਆ ਜੀ। ਇਹ ਹੈਗਾ ਜਾਮਨੀ ਟੋਨ ਤੇ, ਇਹਦੇ ਵਿੱਚ ਤੁਸੀਂ ਸੋਨੂੰ ਥੋੜਾ ਜਿਹਾ ਬਲੂ ਜਿਹਾ ਦਿਖ ਰਿਹਾ ਹੈ ਨਾ। ਹੂੰ ਨਹੀਂ, ਇਹ ਜਾਮਨੀ ਟੋਨ ਤੇ ਹੈ, ਜਾਮਨੀ ਕਲਰ ਹੈ, ਲਾਈਟ ਪਰਪਲ ਜਿਹਾ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਇਹਦਾ ਘੇਰ ਤੇ ਕੰਮ ਰਹੂਗਾ ਆਰੀ ਵਰਕ ਦਾ। ਲਓ ਜੀ, ਬਹੁਤ ਸੋਹਣਾ ਕੰਮ, ਦੇਖੋ ਨੇੜੇ ਤੋਂ। ਇਸ ਤਰ੍ਹਾਂ ਇਹੀ ਫਲਾਵਰ ਤੁਹਾਨੂੰ ਜਿਹੜੇ ਹੈਗੇ ਨੇ ਬਾਜੂ ਤੇ ਮਿਲਣਗੇ ਜੀ, ਸਲਵਾਰ ਤੇ ਕੰਮ ਇਹਦੇ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਅੱਸੀ ਗ੍ਰਾਮ ਦੀ ਕਰੇਬ ਰਹੂਗੀ ਜੀ। ਮੇਰੇ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਅਗਲਾ ਇੱਕ ਸਿਲਕ ਪਸ਼ਮੀਨੇ 'ਚ ਆਪਣੇ ਕੋਲੇ ਆਰੀ ਦਾ ਸੂਟ ਹੈ। ਘੇਰ ਤੇ ਕੰਮ ਹੋਇਆ ਹੋਇਆ ਜੀ, ਸਰਦਈ ਫਿਰੋਜੀ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਘੇਰ ਦਾ ਕੰਮ ਰਹੂਗਾ। ਕੰਮ ਪੂਰਾ ਹੈਵੀ ਆਰੀ ਵਰਕ ਦਾ ਕੰਮ ਹੋਇਆ ਹੋਇਆ ਜੀ ਇਹਦੇ ਉੱਪਰ। ਦੇਖੋ, ਆਰੀ ਦੇ ਵੀ ਜਮਾ ਬਰੀਕ ਬਰੀਕ ਕਰੀ ਹੋਈ ਐ, ਨਹੀਂ ਹੈਗਾ ਵੀ ਉੱਪਰੋਂ ਪੂਰੇ ਤੋਪੇ ਐ ਐਡੇ ਐਡੇ ਹੋਣਗੇ। ਜਮਾ ਓਕੇ। ਦੇਖੋ ਨੇੜੇ ਤੋਂ ਪਤਾ ਵੀ ਨਹੀਂ ਲੱਗਦਾ ਵੀ ਕਿ ਜ਼ੀਰੋ ਟਾਂਕੇ ਦਾ ਕੰਮ ਹੋਇਆ ਜਾਂ ਇਹ ਆਰੀ ਵਰਕ ਦਾ ਹੋਇਆ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਇਸ ਤਰ੍ਹਾਂ ਇਹਦੇ ਬਾਜੂ ਤੇ ਕੰਮ ਰਹੂਗਾ। ਲਓ ਜੀ, ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਸ ਆਪਣੇ ਕੋਲ ਐਕਸਟਰਾ ਸੂਟ ਸਿਲਕ ਪਸ਼ਮੀਨੇ ਦੇ ਤਿੰਨ ਹੀ ਨੇ, ਇਹ ਵੀ ਹੁਣ ਨਹੀਂ ਪਤਾ ਸੇਲ ਹੋ ਜਾਣ। ਲਓ ਜੀ, ਮੇਰੀਆਂ ਭੈਣਾਂ, ਜਲਦੀ ਜਲਦੀ ਬੁਕਿੰਗ ਕਰ ਲਓ ਜੀ ਸੂਟ ਰੈਡੀ ਕਰਵਾਉਣ ਲਈ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ, ਵਰਕ ਡਿਜ਼ਾਈਨ ਵੀ ਦਿਖਾ ਦਿੱਤੇ ਨੇ ਤੇ ਕਲਰ ਪ੍ਰਿੰਟ ਵੀ ਦਿਖਾ ਦਿੱਤੇ ਨੇ। ਹੁਣ ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।